ਬਾਈ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬਿਸਕੁਟ ਤਿਆਰ ਕਰਦੇ ਨੂੰ?
ਸਾਨੂੰ ਹੋ ਗਏ ਪੈਂਤੀ ਕੁ ਸਾਲ ਤਾਂ ਹੋ ਗਏ।
ਪਹਿਲਾਂ ਅ, ਬਿਸਕੁਟ ਬਣਾਉਣ ਦੇ ਤਰੀਕੇ ਤੇ ਹੁਣ ਦੇ ਬਣਾਉਣ ਦੇ ਤਰੀਕੇ 'ਚ ਫਰਕ ਬਣ ਗਿਆ?
ਲੱਕੜ ਵਾਲੀ ਹੁੰਦੀ ਸੀ ਭੱਠੀ ਜੀ।
ਅੱਗ ਵਾਲੀ।
ਹਾਂਜੀ, ਅੱਗ ਵਾਲੀ।
ਹੂੰ।
ਅਤੇ ਹੁਣ ਜ਼ਮਾਨਾ ਬਦਲ ਰਿਹਾ ਤਾਂ ਇਸ ਲਈ ਇਹ ਵੀ।
ਹਾਂ, ਉਹ ਬਣਾ ਗਏ।
ਹਾਂਜੀ, ਓਵਨ ਤਕਰੀਬਨ ਮੋਸਟਲੀ ਇੱਥੇ ਲੋਕ ਬਣਵਾਉਂਦੇ ਹੀ ਰਹਿੰਦੇ ਨੇ, ਖਾਸ ਕਰਕੇ ਸਾਵਣ ਦੇ ਮਹੀਨੇ 'ਚ ਤਾਂ ਬਹੁਤ ਰਸ਼ ਹੁੰਦਾ।
ਹੂੰ। ਸਮਾਂ ਬਦਲ ਗਿਆ, ਲੋਕ ਪੈਕਟ ਵਾਲੇ ਬਿਸਕੁਟਾਂ ਦੀ ਥਾਂ ਲੈ ਲਈ ਇਹਨਾਂ ਬਿਸਕੁਟਾਂ ਨੇ, ਹਨਾ? ਵੀ ਲੋਕ ਬਿਸਕੁਟਾਂ ਦੀ ਉਹਨਾਂ ਦੀ ਵੱਧ ਡਿਮਾਂਡ ਆ ਕਿ ਇਹਨਾਂ ਦੀ ਵੱਧ ਡਿਮਾਂਡ ਆ?
ਮਟੀਰੀਅਲ ਵਧੀਆ ਹੋਵੇ ਤਾਂ ਮੋਸਟਲੀ ਬਿਸਕੁਟ ਆਪਣੇ ਆਪ ਹੀ ਵਧੀਆ ਬਣ ਜਾਏਗਾ।
ਹਾਂ। ਇਹ ਜਿਹੜੇ ਸਟੀਲ ਦੇ ਪੀਪੇ ਨੇ ਤੇ ਤੁਹਾਡਾ ਪਰਨਾ ਬੰਨਿਆ ਤੇ ਸ਼ਹਿਰ 'ਚ ਉਹਨਾਂ ਚੀਜ਼ਾਂ ਨੂੰ ਕਿਵੇਂ ਅੱਜ ਬਰਕਰਾਰ ਰੱਖਿਆ ਹੋਇਆ ਤੁਸੀਂ?
ਹਾਂਜੀ ਹਾਂ, ਇਹ ਤਾਂ ਚੱਲੂਗਾ ਜੀ, ਜਿੰਨਾ ਚਿਰ ਅਸੀਂ ਜਿਉਂਦੇ ਹਾਂ ਸਾਡੇ ਨਾਲ ਹੀ ਚੱਲੂਗਾ ਇਹ।
ਤੇ ਆ ਪੀਪੇ ਨੂੰ ਵੇਖ ਕੇ ਹੀ ਕੁੜੀਆਂ ਨੂੰ ਚਾਅ ਚੜ ਜਾਂਦਾ ਕਿ ਨਹੀਂ ਜੀ?
ਹਾਂਜੀ ਹਾਂਜੀ। ਹੁਣ ਵੀ ਅਸੀਂ ਪੀਪਾ ਤਿਆਰ ਕਰਵਾਉਂਦੇ ਹੀ ਕਰਵਾਉਂਦੇ ਹਾਂ। ਪਹਿਲਾਂ ਭੈਣਾਂ ਕੋਲ ਜਾਂਦੇ ਸੀਗੇ, ਹੁਣ ਵੀ ਜਾਈਦਾ, ਹੁਣ ਕੁੜੀਆਂ ਅੱਗੇ, ਹੁਣ ਕੁੜੀਆਂ ਕੋਲ ਵੀ ਉਵੇਂ ਜਾਂਦੇ ਹਾਂ।
ਹਾਂ। ਸੋ ਦੋਸਤੋ, ਜਿਵੇਂ ਜਿਵੇਂ ਸਾਉਣ ਦਾ ਮਹੀਨਾ ਨੇੜੇ ਨੇੜੇ ਆਈ ਜਾਂਦਾ ਤੇ ਹੱਥੀਂ ਤਿਆਰ ਕੀਤੇ ਬਿਸਕੁਟਾਂ ਦੀ ਡਿਮਾਂਡ ਵੱਧਦੀ ਆ। ਧੀਆਂ ਧਿਆਣੀਆਂ ਆਸ ਰੱਖਦੀਆਂ ਨੇ ਕਿ ਮੇਰੇ ਪੇਕਾ ਪਰਿਵਾਰ ਆ ਜਿਹੜਾ ਮੇਰੇ ਲਈ ਬਿਸਕੁਟ ਕਢਾ ਕੇ ਲੈ ਕੇ ਆਊਗਾ, ਸਾਉਣ ਦੇ ਮਹੀਨੇ ਆਸ ਕਰਦੇ ਨੇ। ਪਰ ਬਿਸਕੁਟ ਤਿਆਰ ਕਿਵੇਂ ਹੁੰਦੇ ਨੇ, ਬਿਸਕੁਟਾਂ ਦੀ ਟ੍ਰੈਡੀਸ਼ਨਲ ਵੇ ਕੀ ਆ, ਲੰਮੇ ਸਮੇਂ ਤੋਂ ਤਿਆਰ ਕਰ ਰਹੇ ਨੇ ਬਿਸਕੁਟ। ਤੇ ਬਾਈ ਜੀ ਉਹਨਾਂ ਦੇ ਅਸੀਂ ਭੱਠ ਤੇ ਆਏ ਆ। ਬਾਈ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬਿਸਕੁਟ ਤਿਆਰ ਕਰਦੇ ਨੂੰ?
ਸਾਨੂੰ ਹੋ ਗਏ ਪੈਂਤੀ ਕੁ ਸਾਲ ਤਾਂ ਹੋ ਗਏ।
ਪੈਂਤੀ ਸਾਲ ਹੋ ਗਏ
ਹਾਂਜੀ, ਮਤਲਬ ਕਿ ਬੇਕਰੀ ਤਾਂ ਬਹੁਤ ਪੁਰਾਣੀ ਹੈ ਇਹ, ਮਤਲਬ ਕਿ ਹੈਗੀ ਹੈ ਪੈਂਹਠ ਤੋਂ ਸੱਤਰ ਦੇ ਦਰਮਿਆਨ ਸਾਲ ਪੁਰਾਣੀ।
ਜੀ। ਅੱਛਾ ਜੀ।
ਹਾਂਜੀ
ਪਹਿਲਾਂ ਤੇ ਪਹਿਲਾਂ ਅ, ਬਿਸਕੁਟ ਬਣਾਉਣ ਦੇ ਤਰੀਕੇ ਤੇ ਹੁਣ ਦੇ ਬਣਾਉਣ ਦੇ ਤਰੀਕੇ 'ਚ ਫਰਕ ਬਣ ਗਿਆ?
ਹਾਂਜੀ ਹਾਂਜੀ ਪਹਿਲਾਂ ਹੁੰਦੀ ਸੀ ਲੱਕੜ ਵਾਲੀ ਹੁੰਦੀ ਸੀ ਭੱਠੀ ਜੀ।
ਅੱਗ ਵਾਲੀ।
ਹਾਂਜੀ, ਅੱਗ ਵਾਲੀ।
ਹੂੰ।
ਅਤੇ ਹੁਣ ਜ਼ਮਾਨਾ ਬਦਲ ਰਿਹਾ ਤਾਂ ਇਸ ਲਈ ਇਹ ਵੀ।
ਹਾਂ, ਉਹ ਬਣਾ ਗਏ।
ਹਾਂਜੀ, ਓਵਨ ਅਤੇ
ਹਾਂ। ਕਿੰਨੀ ਕੁ ਲੋਕਾਂ 'ਚ ਕਿੰਨੀ ਖਿੱਚ ਹੁੰਦੀ ਹੈ ਇਸ ਮਹੀਨਿਆਂ 'ਚ ਆ ਕੇ, ਕਿੰਨੀ ਕੁ ਲੋਕ ਡਿਮਾਂਡ ਕਰਦੇ ਆ?
ਇੱਥੇ ਤਕਰੀਬਨ ਮੋਸਟਲੀ ਇੱਥੇ ਲੋਕ ਬਣਵਾਉਂਦੇ ਹੀ ਰਹਿੰਦੇ ਨੇ, ਖਾਸ ਕਰਕੇ ਸਾਵਣ ਦੇ ਮਹੀਨੇ 'ਚ ਤਾਂ ਬਹੁਤ ਰਸ਼ ਹੁੰਦਾ।
ਹੂੰ। ਬਹੁਤ ਰਸ਼ ਹੁੰਦਾ।
ਹਾਂਜੀ,
ਜਿਵੇਂ ਕਹਿੰਦੇ ਨੇ ਵੀ ਅ, ਸਮਾਂ ਬਦਲ ਗਿਆ, ਲੋਕ ਪੈਕਟ ਵਾਲੇ ਬਿਸਕੁਟਾਂ ਦੀ ਥਾਂ ਲੈ ਲਈ ਇਹਨਾਂ ਬਿਸਕੁਟਾਂ ਨੇ, ਹਨਾ? ਵੀ ਲੋਕ ਬਿਸਕੁਟਾਂ ਦੀ ਉਹਨਾਂ ਦੀ ਵੱਧ ਡਿਮਾਂਡ ਆ ਕਿ ਇਹਨਾਂ ਦੀ ਵੱਧ ਡਿਮਾਂਡ ਆ?
ਡਿਮਾਂਡ ਬਹੁਤ ਹੈ ਜੀ ਬਿਸਕੁਟ ਦੀ, ਕੋਈ ਐਸੀ ਗੱਲ ਨਹੀਂ।
ਹੂੰ। ਵੀ ਆਪਦੇ ਤਰੀਕੇ ਦੇ ਨਾਲ ਜਿਹੜੀ ਚੀਜ਼ ਪਾਉਣੀ ਹੈ ਬਿਸਕੁਟਾਂ 'ਚ ਪਵਾ ਲੈ।
ਹਾਂਜੀ ਹਾਂਜੀ ਬਿਲਕੁਲ ਪਵਾ ਸਕਦੇ ਹਾਂ।
ਹਾਂ।
ਹਾਂਜੀ, ਜੋ ਮਤਲਬ ਕਿ ਤੁਹਾਡੀ ਮਤਲਬ ਇੱਛਾ, ਉਹੋ ਜਿਹੀ ਬਣਾ ਦਿੰਦੇ ਹਾਂ ਅਸੀਂ ਬਿਸਕੁਟ।
ਤੇ ਹਾਂ, ਬਿਲਕੁਲ ਸਹੀ ਗੱਲ ਹੈ।
ਹਾਂਜੀ,
ਇਹਦੇ 'ਚ ਫਿਰ ਕਿਹੜੀਆਂ ਚੀਜ਼ਾਂ ਦਾ ਵੱਧ ਧਿਆਨ ਰੱਖਦੇ ਆ, ਖਾਸੀਅਤ ਕਿਹੜੀ ਚੀਜ਼ ਦੀ ਵੱਧ ਰੱਖਦੇ ਆ ਤੁਸੀਂ?
ਜੇ ਮਟੀਰੀਅਲ ਵਧੀਆ ਹੋਵੇ ਤਾਂ ਮੋਸਟਲੀ ਬਿਸਕੁਟ ਆਪਣੇ ਆਪ ਹੀ ਵਧੀਆ ਬਣ ਜਾਏਗਾ।
ਹਾਂ, ਠੀਕ ਆ।
ਹਾਂਜੀ, ਜ਼ਿਆਦਾ ਕਰਕੇ ਦੇਸੀ ਘਿਓ ਦੇ ਹੀ ਬਣਵਾਉਂਦੇ ਨੇ ਲੋਕ।
ਲੋਕ ਦੇਸੀ ਘਿਓ ਦੇ ਕਢਵਾ ਕੇ ਜਾਂਦੇ ਬਣਾਉਂਦੇ ਨੇ।
ਹਾਂਜੀ,
ਠੀਕ ਆ।
ਸੋ ਦੋਸਤੋ, ਬਾਈ ਹੁਣਾਂ ਨਾਲ ਗੱਲਬਾਤ ਕੀਤੀ, ਸੱਠ ਪੈਂਹਠ ਸਾਲ ਪੁਰਾਣੀ ਹੈ। ਬਾਈ ਹੁਣੀ ਤੀਹ ਪੈਂਤੀ ਸਾਲ ਤੋਂ ਇੱਥੇ ਕੰਮ ਕਰਦੇ ਨੇ ਤੇ ਉਹੀ ਟ੍ਰੈਡੀਸ਼ਨਲ ਤਰੀਕੇ ਦੇ ਨਾਲ, ਉਹੀ ਮਸ਼ੀਨਰੀ ਦੇ ਨਾਲ, ਜਿਵੇਂ ਸ਼ਹਿਰਾਂ ਦੇ ਲੋਕ ਜਿਹੜੇ ਪਿੰਡਾਂ ਚੋਂ ਉੱਠ ਕੇ ਆਏ ਨੇ, ਜਿਨ੍ਹਾਂ ਨੂੰ ਇਸ ਬਿਸਕੁਟਾਂ ਦੀ ਖਾਸੀਅਤ ਬਾਰੇ ਪਤਾ, ਇਹਨਾਂ ਦੀ ਟ੍ਰੈਡੀਸ਼ਨਲ ਬਾਰੇ ਪਤਾ ਵੀ ਇਹਨਾਂ ਬਿਸਕੁਟਾਂ ਦੇ ਆਮ ਪਰਿਵਾਰਾਂ ਦੇ ਨਾਲ ਕੀ ਸਾਂਝ ਆ, ਕੀ ਰਿਸ਼ਤਾ, ਉਹਨੂੰ ਬਰਕਰਾਰ ਰੱਖਦੇ ਹੋਏ ਇਹ ਬੇਕਰੀ ਵੀ ਜਿਹੜੀ ਹਜੇ ਵੀ ਇੱਥੇ ਲੋਕ ਆ ਕੇ ਬਿਸਕੁਟ ਬਣਵਾਉਂਦੇ ਨੇ ਤੇ ਇਹ ਮੁਹੱਬਤ ਦਾ, ਇਹ ਭਰੱਪੇ ਦਾ ਪ੍ਰਤੀਕ ਆ ਇਹ ਬਿਸਕੁਟ, ਜਿਨ੍ਹਾਂ ਨੂੰ ਪੇਕਾ ਪਰਿਵਾਰ ਦੇ ਮੰਗ ਕਹਿ ਕੇ, ਜਿਵੇਂ ਆਪਾਂ ਕਹਿੰਦੇ ਨੇ ਵੀ ਵੀਰਾ ਮੈਨੂੰ ਇਸ ਵਾਰ ਘਰ ਦੇ ਬਿਸਕੁਟ ਕਢਾ ਕੇ ਦੇ ਕੇ ਆਈ, ਤੇ ਉਵੇਂ ਹੀ ਬਿਸਕੁਟ ਤਿਆਰ ਹੁੰਦੇ ਨੇ। ਇਹਨਾਂ ਬਿਸਕੁਟਾਂ ਦੀ ਜਿਹੜੀ ਖਾਸੀਅਤ ਆ ਤੇ ਪਿੰਡਾਂ ਦੇ ਲੋਕ ਖਾਸ ਕਰਕੇ ਵੱਧ ਇਹਨਾਂ ਚੀਜ਼ਾਂ ਦੀ ਡਿਮਾਂਡ ਕਰਦੇ ਨੇ। ਇਹ ਜਿਹੜੇ ਸਟੀਲ ਦੇ ਪੀਪੇ ਨੇ ਤੇ ਤੁਹਾਡਾ ਪਰਨਾ ਬੰਨਿਆ ਤੇ ਸ਼ਹਿਰ 'ਚ ਉਹਨਾਂ ਚੀਜ਼ਾਂ ਨੂੰ ਕਿਵੇਂ ਅੱਜ ਬਰਕਰਾਰ ਰੱਖਿਆ ਹੋਇਆ ਤੁਸੀਂ?
ਹਾਂਜੀ ਹਾਂ, ਇਹ ਤਾਂ ਚੱਲੂਗਾ ਜੀ ਜਿੰਨਾ ਚਿਰ ਅਸੀਂ ਜਿਉਂਦੇ ਹਾਂ, ਸਾਡੇ ਨਾਲ ਹੀ ਚੱਲੂਗਾ ਇਹ।
ਹਾਂ
ਇਹ ਸਾਡਾ ਪੁਰਾਣਾ ਜਿਹੜਾ ਹੈਗਾ ਰੀਤੀ ਰਿਵਾਜ, ਇਹ ਚੱਲਣਾ ਹੀ ਚੱਲਣਾ ਇੱਦਾਂ ਹੀ।
ਹਾਂ, ਬਿਲਕੁਲ ਸਹੀ ਗੱਲ ਆ।
ਹਾਂਜੀ
ਜਿਵੇਂ ਜਿਵੇਂ ਪਹਿਲਾਂ ਆਉਂਦੇ ਸੀ ਵੀ ਪੀਪੇ ਢੱਕਣ ਉੱਤੇ ਲਵਾ ਕੇ, ਤੇ ਆ ਪੀਪੇ ਨੂੰ ਵੇਖ ਕੇ ਹੀ ਕੁੜੀਆਂ ਨੂੰ ਚਾਅ ਚੜ ਜਾਂਦਾ
ਹਾਏ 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 ਹਾਏ, ਗੁੱਡ ਜੀ, ਸਹੀ
ਹਾਂ
ਕਿ ਨਹੀਂ ਜੀ?
ਗੱਲ। ਹਾਂ ਹਾਂ, ਚਾਚਾ
ਹਾਂਜੀ ਹਾਂਜੀ। ਹੁਣ ਵੀ ਅਸੀਂ ਪੀਪਾ ਤਿਆਰ ਕਰਵਾਉਂਦੇ ਹੀ ਕਰਵਾਉਂਦੇ ਹਾਂ,
ਜਾਂ ਨਹੀਂ ਜਾਂਦੇ
ਹਾਂ
ਜੇ ਪੁਰਾਣਾ ਹੋ ਜੇ
ਆ ਗਿਆ ਆ ਗਿਆ ਕੁੜੀਆਂ ਦਾ।
ਹਾਂ ਹਾਂ।
ਨਵਾਂ ਬਣਵਾਈ ਦਾ ਹੀ ਬਣਵਾਈ ਦਾ। ਇਹ ਸਾਡਾ ਰਿਵਾਜ ਹੈ ਜੀ।
ਹੁਣ ਲੱਗਦਾ ਵੀ ਲੋਕ ਐਂ ਸੰਧਾਰੇ ਦੇ ਕੇ ਆਉਂਦੇ ਆ ਤੇ ਕੁੜੀਆਂ ਵੀ ਉਡੀਕ ਕਰਦੀਆਂ ਹੁੰਦੀਆਂ ਵੀ ਮੇਰਾ ਤਾਇਆ, ਮੇਰਾ ਬਾਬਾ ਜਾਂ ਮੇਰਾ ਭਰਾ ਆ ਗਿਆ, ਹਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਕੁੜੀਆਂ ਕਹਿੰਦੀਆਂ ਜੀ ਬਿਲਕੁਲ ਵੀ ਵੀਰ ਤੂੰ ਆਉਣਾ ਐਤਕੀ ਨਾਲ ਸਾਡੇ ਸਾਰੇ ਨਾਲ, ਠੀਕ।
ਹਾਂ ਹਾਂ ਹਾਂ
ਉਹ ਇਹ ਘਰ ਦੀਆਂ ਵੀ ਪਹਿਲਾਂ ਪਰਨਾ ਲੈ ਕੇ ਆਉਣਗੀਆਂ, ਪੱਗ ਜੇ ਕਹਾਂਗੇ ਤਾਂ ਲੈ ਕੇ ਆਉਣਗੀਆਂ ਉਹ।
ਹਾਂ ਹਾਂ,
ਪਹਿਲਾਂ ਇਹ ਪਰਨਾ ਲੈ ਕੇ ਆਉਣਗੀਆਂ, ਜੇ ਕਹਾਂ ਵੀ ਪੱਗ ਲਿਆ ਤਾਂ ਲਿਆਊਗੀ, ਨਹੀਂ ਪਰਨਾ ਠੀਕ ਆ ਵੀ ਪਰਨਾ ਬੰਨਿਆ ਠੀਕ।
ਬਿਲਕੁਲ ਸਹੀ ਗੱਲ।
ਹੂੰ, ਜੇ ਕਿਤੇ ਰਿਸ਼ਤੇਦਾਰੀ 'ਚ ਜਾਣਾ ਤਾਂ ਉਹ ਪੱਗ ਲੈ ਕੇ ਆਉਣਗੀਆਂ, ਵੀ ਰਿਸ਼ਤੇਦਾਰੀ ਜਾਣਾ ਵੀ।
ਹਾਂ ਹਾਂ।
ਜਦੋਂ ਹੁਣ ਸੰਧਾਰਾ ਲੈ ਕੇ ਜਾਣਾ ਉਦੋਂ ਜ਼ਰੂਰ ਕਹਿਣਗੇ ਭਾਈ ਪੱਗ ਬੰਨ੍ਹ ਲਓ ਤੁਸੀਂ।
ਕੀ ਲੱਗਦਾ ਵੀ ਹੁਣ ਇਹ ਰਿਵਾਜ ਜਿਹਾ ਘਟ ਗਿਆ ਵੀ ਬਿਸਕੁਟ ਕਢਾ ਕੇ ਕੁੜੀਆਂ ਨੂੰ ਦੇ ਕੇ ਆਉਣੇ, ਕਿ ਹੁਣ ਰੈਡੀਮੇਡ ਹੀ ਕਹਿੰਦੇ ਵੀ ਲਓ ਜੀ ਸੁੱਕੇ ਬੁੱਕੇ ਪੈਸੇ?
ਦੇਖੋ ਜੀ, ਅਸੀਂ ਤਾਂ ਬਣਾ ਕੇ ਦੇ ਕੇ ਆਉਂਦੇ ਹਾਂ, ਕੋਈ ਰੱਖੇ ਕੋਈ ਨਾ ਦਵੇ ਦਵੇ ਉਹਦੇ ਨਾਲ ਸਾਡਾ ਕੋਈ ਮਤਲਬ ਨਹੀਂ।
ਹਾਂ ਹਾਂ।
ਅਸੀਂ ਆਪਣਾ ਜਿਹੜਾ ਰੱਖਿਆ, ਅਸੀਂ ਆਪਣਾ ਇਹੀ ਚੱਲਦਾ ਰਹਿਣਾ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਬਿਸਕੁਟ ਕਢਾ ਕੇ ਲਿਆਉਣੇ?
ਸਾਨੂੰ ਚਾਲੀ ਸਾਲ ਹੋ ਗਏ ਜੀ।
ਕੋਈ ਸੌਣ ਸੌਣ ਸੁੱਕਾ ਨਹੀਂ ਲੰਘਣ ਦਿੱਤਾ ਆਪਾਂ।
ਨਾ ਨਾ ਨਾ, ਦੇ ਦਿੰਦੇ ਕੁੜੀਆਂ ਨੂੰ, ਦੇ ਦਿੰਦੇ।
ਹਾਂ, ਪਹਿਲਾਂ ਪਹਿਲਾਂ ਭੈਣਾਂ ਕੋਲ ਜਾਂਦੇ ਸੀਗੇ, ਹੁਣ ਵੀ ਜਾਈਦਾ, ਹੁਣ ਕੁੜੀਆਂ ਅੱਗੇ, ਹੁਣ
ਭੈਣਾਂ ਸੀਗੀਆਂ, ਹੁਣ ਕੁੜੀਆਂ ਹੋ ਗਈਆਂ।
ਹਾਂ,
ਕੁੜੀਆਂ ਕੋਲ ਵੀ ਉਵੇਂ ਜਾਂਦੇ ਹਾਂ।
ਬਿਲਕੁਲ ਸਹੀ ਗੱਲ।
ਉਹ ਯਾਨੀ ਕਿ ਬਾਹਰੋਂ ਬੱਚੇ ਆ ਰਹੇ ਨੇ ਭੇਜੇ ਦੀ ਪਹਿਲਾਂ, ਉਹ ਜਿਹੜੀ ਕਿ ਬੱਚੀ ਕਹਿੰਦੀ ਵੀ ਮੈਂ ਵੀ ਆ ਰਹੀ ਹਾਂ ਵੀ ਨਾਨੂ ਨਾਨੂ ਬਿਸਕੁਟ ਤਿਆਰ ਕਰਾ ਕੇ ਰੱਖਿਓ।
ਹਾਂਜੀ।
ਹਾਂ, ਘਰ ਦੇ ਬਿਸਕੁਟ ਬਾਕੀ।
ਹਾਂ, ਨਾਨੂ ਬਿਸਕੁਟ, ਨਾਨੂ ਬਿਸਕੁਟ, ਇਹ ਨਾਨੂ ਬਿਸਕੁਟ ਨੇ ਵੀ ਹਾਂ ਜੋ ਖਾਣੇ ਆ ਜਾ ਕੇ ਮੈਂ ਠੀਕ।
ਹਾਂ, ਇਹਨਾਂ ਨੂੰ ਬਿਸਕੁਟ ਨੇ, ਬਿਲਕੁਲ ਸਹੀ ਗੱਲ। ਹਾਂ, ਇਹ ਇਹਨਾਂ 'ਚ ਸਾਂਝ ਹੈ, ਇਹਨਾਂ 'ਚ ਪਿਆਰ ਹੈ ਜੀ, ਹੈਨਾ?
ਸਾਂਝ ਹੈ ਜੀ, ਪਿਆਰ ਹੈ ਜੀ, ਪਿਆਰ ਹੈ।
ਤੇ ਹਾਂ,
ਬੱਚੇ ਖੁਸ਼ ਹੋ ਕੇ ਖਾਂਦੇ ਆ, ਜੇਬ 'ਚ ਪਾ ਲੈਂਦੇ ਸੋਹਣੇ ਕੱਢੀ ਦਾ ਵੀ ਸਾਲੇ ਤੁਹਾਨੂੰ ਰੋਕਿਆ ਕਿਸੇ ਨੇ।
ਇੱਧਰ ਉੱਧਰ ਰੁੱਕ ਕੇ ਖਾਂਦੇ ਆ।
ਇਹ ਇਹ
ਫਿਰ ਫਿਰ ਪਰਿਵਾਰ ਕਹਿੰਦੇ ਵੀ ਵੱਧ ਨਾ ਖਾ ਲਓ, ਸਾਲੇ ਕਿਤੇ ਬਿਮਾਰ ਹੋ ਜਾਓ ਤੁਸੀਂ, ਵੀ ਦੇਖ ਕੇ ਖਾਓ।
ਹਾਂ, ਯਾਰ ਕੋਈ ਇਹਨਾਂ 'ਚ, ਇਹ ਬਿਸਕੁਟਾਂ 'ਚ ਅਪਣੱਤ ਆ।
ਸੋ ਕਹਿਣਾ ਅਪਣੱਤ ਹੈ ਜੀ, ਅਪਣੱਤ ਹੈ, ਜਾਨ ਵੀ ਹੈਗੀ ਹੈ ਜੀ, ਕੋਈ ਬਿਮਾਰੀ ਵੀ ਨਹੀਂ ਲੱਗਦੀ, ਬੱਚਾ ਜਿੰਨਾ ਮਰਜ਼ੀ ਖਾਵੇ, ਘੁੰਮੇ ਫਿਰੇ, ਠੀਕ ਹੈ।
ਹਾਂ
ਘਰ ਦਾ ਘਿਓ ਆ, ਘਰ ਦਾ ਹੀ ਸਾਰਾ ਕੁਛ ਹੈ, ਕਿਹੜਾ ਹੋਰ ਹੀ।
ਹਾਂ,
ਫਿਰ ਹੋਰ ਚੀਨੀ ਵਾਲੀ ਗੱਲ ਵੀ ਦੇਸੀ ਖੰਡ ਪਾਈ ਦੀ ਹੈ ਜੀ, ਤੀ ਚੀਨੀ ਨਹੀਂ, ਚੀਨੀ ਤਾਂ ਚਲੋ ਘਰੋਂ ਹੀ ਕੱਢਦੀ, ਗੁੜ ਤੇ ਦੇਸੀ ਖੰਡ।
ਬਿਲਕੁਲ ਸਹੀ ਗੱਲ ਹੈ। ਹਾਂ
ਸੋ ਕਹਿਣ ਦਾ ਮਤਲਬ ਵੀ ਇਹ ਤਾਂ ਹੈ ਹੀ ਹੈ ਕਾਕਾ ਜੀ, ਸੱਚਾ ਪਾਤਸ਼ਾਹ ਨੂੰ ਬਰਕਰਾਰ ਰੱਖੇ ਚੀਜ਼ ਨੂੰ, ਠੀਕ ਹੈ।
ਹਾਂ, ਬਿਲਕੁਲ ਸਹੀ ਗੱਲ ਹੈ। ਹਾਂ, ਤੇ ਬਾਹਰਲੇ ਫਿਰ ਜਿਹੜੇ ਆਪਣਾ ਪੰਜਾਬ ਪਝੱਤਰ ਪਰਸੈਂਟ ਬਾਹਰ ਜਾ ਵੜਿਆ, ਲੁੱਝਦਾ ਫਿਰ ਇਹਨਾਂ ਚੀਜ਼ਾਂ ਨੂੰ ਉਹ।
ਅਸੀਂ ਗੁਰੂ ਅੱਗੇ ਅਰਦਾਸ ਕਰਦੇ ਹਾਂ। ਹਾਂ ਜੀ, ਹਾਂ ਹਾਂ, ਬਿਲਕੁਲ।
ਉਹ ਤਾਂ ਪਛਤਾ ਰਹੇ ਨੇ ਜੀ।
ਹਾਂ
ਅਸੀਂ ਦੇਖਦੇ ਹਾਂ ਬਜ਼ੁਰਗਾਂ ਨੂੰ ਜਿਹੜੇ ਉੱਧਰੋਂ ਆਉਂਦੇ ਆ ਆਪਣੇ ਨਿਆਣਿਆਂ ਨੂੰ ਛੱਡ ਕੇ, ਉਹ ਵੀ ਹੁਣ ਕਹਿ ਹੁਣ ਕਹਿਣ ਲੱਗ ਗਏ ਵੀ ਅਸੀਂ ਡੈਡੀ ਅਸੀਂ ਵਾਪਸ ਆਉਣਾ।
ਹਾਂ ਹਾਂ ਹਾਂ
ਉਹ ਕਹਿੰਦੇ ਉਜਾਉਰੇ ਰੁਜ਼ਗਾਰ ਹੀ ਨਹੀਂ ਹੈਗਾ, ਇੱਥੇ ਹੀ ਰਹੋ ਤੁਸੀਂ।
ਹਾਂ,
ਪਰ ਉਹ ਧੱਕੇ ਨਾਲ ਫਿਰ ਵੀ ਹੁਣ ਆਉਣ ਲੱਗ ਗਏ।
ਦੇਖੋ ਉਹਨੇ ਕਿਹਾ ਬੇਸ਼ੱਕ ਥੋੜੀ ਹੈਂਡ ਟੂ ਮਾਊਥ ਹੈ, ਪਰ ਕਮ ਸੇ ਕਮ ਅਪਣੱਤ ਤਾਂ ਹੈ ਨਾ।
ਆਉਣ ਲੱਗ ਗਏ।
ਤੁਸੀਂ ਸਾਡੇ ਬੇਟੇ, ਤੁਹਾਡੇ ਨਾਲ ਅਪਣੱਤ ਹੈ, ਇਹ ਸਾਡਾ ਬੇਟਾ ਸਾਡੇ ਨਾਲ ਅਪਣੱਤ ਹੈ, ਭਤੀਜਾ ਹੈ, ਉਹ ਸਾਂਝ ਹੈ।
ਬਿਲਕੁਲ ਸਹੀ ਗੱਲ, ਬਿਲਕੁਲ ਸਾਂਝ ਹੈ। ਹਾਂ
ਕੋਈ ਨਹੀਂ ਕਾਕਾ, ਕੋਈ ਗੱਲ ਨਹੀਂ, ਤੂੰ ਹਿੰਮਤ ਕਰ, ਕੋਈ ਨਹੀਂ, ਬਾਬਾ ਕਰੂ ਕਿਰਪਾ, ਕੋਈ ਐਸੀ ਗੱਲ
ਹਾਂ
ਨਹੀਂ, ਆਪਣੀ ਧਰਤੀ ਵੀ ਪੰਜ ਦਰਿਆਵਾਂ ਦੀ ਧਰਤੀ ਆ ਨਾ,
ਨਹੀਂ। ਅਸੀਂ ਸਵੇਰੇ ਅਰਦਾਸ ਕਰਾਂਗੇ ਤੁਹਾਡੇ ਲਈ, ਕੋਈ ਐਸੀ ਗੱਲ ਨਹੀਂ। ਅਸੀਂ ਇਹ ਗੱਲ ਕਹਿੰਦੇ ਹਾਂ ਆਮ, ਜੇ ਕੋਈ ਬੱਚਾ ਥੋੜ੍ਹਾ ਡਾਊਨ ਹੁੰਦਾ ਵੀ ਕਾਕਾ ਕੋਈ ਨਹੀਂ, ਅਸੀਂ ਹੈਗੇ ਯਾਰ, ਸਵੇਰੇ ਤੇਰੇ ਵਾਸਤੇ ਜਦ ਪਾਠ ਕਰਦੇ ਹਾਂ ਅਰਦਾਸ ਕਰਾਂਗੇ ਸੱਚੇ ਪਾਤਸ਼ਾਹ ਅੱਗੇ, ਜ਼ਰੂਰ ਬਾਬਾ ਕਰੂ ਕਿਰਪਾ।
ਹਾਂ ਹਾਂ ਹਾਂ,
ਸੋ ਇਹ ਅਪਣੱਤ ਤਾਂ ਮਸਟ ਹੈ ਜੀ, ਰਹਿਣੀ ਓ ਰਹਿਣੀ ਹੈ, ਰਹਿਣੀ ਓ ਰਹਿਣੀ ਹੈ, ਰਹਿਣੀ ਓ ਰਹਿਣੀ ਹੈ, ਤੇ ਸਾਡੇ ਖੂਨ ਦੇ ਵਿੱਚੋਂ ਗਾਹਾਂ ਚ।
ਬਿਲਕੁਲ ਸਹੀ ਗੱਲ ਹੈ।
ਗੁਰੂਆਂ ਪੀਰਾਂ ਦੀ ਧਰਤੀ ਹੈ ਜੀ ਆਪਣੀ।
ਹਾਂ,
ਹਾਂ,
ਇਹ ਧਰਤੀ ਕਿਤੇ ਨਹੀਂ ਮਿਲਦੀ। ਬਾਹਰ ਵਾਲੇ ਵੀ ਇਹਨੂੰ ਬਹੁਤ ਉਹ ਕਰਦੇ ਨੇ ਵੀ ਸਾਨੂੰ ਕਦੋਂ ਜਾ ਕੇ ਅਸੀਂ ਉੱਥੇ ਜਾਈਏ, ਉੱਥੇ ਜਾ ਕੇ ਆਪਣਾ ਸਿਰ ਨਿਵਾਈਏ।
ਬਿਲਕੁਲ ਸਹੀ ਗੱਲ। ਹਾਂ ਹਾਂ,
ਬਈ ਬਾਹਰ ਕਿਤੇ ਇਹੋ ਜਿਹਾ ਹੈ ਨਹੀਂ ਜੋ ਆਪਣਾ ਇੰਡੀਆ ਵਿੱਚ ਹੈਗਾ, ਬਾਹਰ ਕਿਸੇ ਵੀ ਕੰਟਰੀ ਵਿੱਚ ਇਹੋ ਜਿਹਾ ਕੋਈ ਉਹ ਨਹੀਂ ਹੈ।
ਬਾਹਰ ਥੋੜੀ ਤਿੰਨ ਘੰਟੇ ਲਾਈਨ 'ਚ ਖੜ ਕੇ ਬੰਦਾ ਬਿਸਕੁਟ ਕਢਾ ਲੂਗਾ ਹੈ ਕਿ ਨਹੀਂ ਜੀ?
ਗੁੱਡ ਜੀ, ਵੈਰੀ ਗੁੱਡ। ਹਾਂ,
ਸਾਨੂੰ ਤਾਂ ਸਾਨੂੰ ਸਵਾਦ ਨਹੀਂ ਆਉਂਦਾ ਉਨਾ ਚਿਰ ਜਿੰਨਾ ਚਿਰ ਅਸੀਂ ਲਾਈਨ 'ਚ ਖੜ੍ਹ ਕੇ ਬਣਾਉਂਦੇ ਨਹੀਂ।
ਕੋਲੇ ਖੜ ਕੇ ਨਹੀਂ। ਹਾਂ, ਬਣੇ ਬਣਾਏ ਲਿਫਾਫੇ ਨਹੀਂ ਲਏ ਕਦੇ।
ਹਾਂ, ਨਾ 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 ਨਾ।
ਰੌਣੀ ਪੈਣਾ ਬਾਈ।
ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ, ਮਿਹਰਬਾਨੀ।
Thank you, thank you, ਮਿਹਰਬਾਨੀ।